ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gursharn Singh Kasel। ਮੇਰੀ ਅੱਜ ਦੀ ਜਿਹੜੀ ਆ ਵੀਡੀਓ ਆ, ਇਹਦਾ ਜਿਹੜਾ ਵਿਸ਼ਾ ਵਾ ਉਹ ਆ ਸਾਡੇ ਬਹਾਨੇ। ਜਦੋਂ ਕੈਨੇਡਾ ਆਏ ਤਾਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆ ਗੋਰਿਆਂ ਦੇ ਜਿਹੜੇ ਦੇਸ਼ ਆ, ਜਿਹੜੇ ਇੱਥੋਂ ਦੇ ਵਸਨੀਕ ਜਿਹੜੇ ਆ, ਇਹਨਾਂ ਦਾ ਜਿਹੜਾ ਰਹਿਣਾ ਸਹਿਣਾ ਵਾ, ਇਹਨਾਂ ਦਾ ਕਿਉਂ ਚੰਗਾ ਵਾ, ਇਹਨਾਂ ਦੇ ਵਿੱਚ ਅਤੇ ਸਾਡੇ ਵਿੱਚ ਵਿੱਚ ਕੀ ਫਰਕ ਆ, ਕਿਹੜੀ ਚੀਜ਼ ਇਹਨਾਂ ਵਿੱਚ ਜਿਹੜੇ ਇਹਨਾਂ ਦੀ ਸੋਚ ਵਿੱਚ ਫਰਕ ਆ, ਇਹਨਾਂ ਕਰਕੇ ਸਾਡੇ ਜਿਹੜੇ ਆ ਉਹ ਇੱਥੇ ਇੱਥੇ ਚੰਗਾ ਵਾ, ਜਿਸ ਜਿਸ ਕਰਕੇ ਇਹਨਾਂ ਦਾ ਰਹਿ ਜਿਹੜੇ ਲੋਕ ਆ ਰਹਿਣ ਸਹਿਣ ਸਾ ਜਿਹੜਾ ਸਾਡੇ ਨਾਲੋਂ ਵੀ ਚੰਗਾ ਵਾ। ਅਤੇ ਅਸੀਂ ਲੋਕ ਵੀ ਇੱਧਰ ਨੂੰ ਜਿਹੜੇ ਆ ਉਹ ਭੱਜੇ ਆਉਂਦੇ ਆ, ਕਿਵੇਂ ਤਰਲੋ ਮੱਛੀ ਹੁੰਦੀ ਆ, ਕਿਸੇ ਨਾ ਕਿਸੇ ਤਰੀਕੇ ਥਾਈਂ ਕੋਈ ਨਾ ਕੋਈ ਜੁਗਾੜ ਲਾ ਕੇ ਪਹੁੰਚ ਜਾਈਏ ਜਿਹੜੇ ਜਾਂਦੇ ਆ। ਇਹਨਾਂ ਲੋਕਾਂ ਦੀਆਂ ਕਈ ਜਿਹੜੀਆਂ ਵਾ ਚੰਗੀਆਂ ਆਦਤਾਂ ਵਾ, ਕਈ ਹਰ ਇੱਕ 'ਚ ਚੰਗੀ ਮਾੜੀਆਂ ਵੀ ਹੁੰਦੀਆਂ ਵਾ, ਖੈਰ ਜਿਹੜੀ ਚੰਗੀਆਂ ਆਦਤਾਂ ਹੁਣ ਇਹ ਹੋਣ ਕਰਕੇ ਜਿਹੜੀ ਇਹ ਤਰੱਕੀ ਕਰਦੇ ਆ। ਉਸ ਤਰ੍ਹਾਂ ਨਹੀਂ ਗੱਲੀਂ ਬਾਤੀਂ ਨਹੀਂ ਹੋ ਜਾਂਦੇ ਵੀ ਗੱਲਾਂ ਬਾਤਾਂ ਕਰੀ ਜਾਓ, ਉਹ ਜਿਹੜੀ ਚੀਜ਼ਾਂ ਵਾ ਇਹ ਤਰੱਕੀ ਕਰਦੇ ਆ। ਜਿਵੇਂ ਮਿਸਾਲ ਦੇ ਤੌਰ 'ਤੇ ਮੈਂ ਅੱਜ ਦਾ ਜਿਹੜਾ ਜਿਹੜਾ ਵਿਸ਼ਾ ਲਿਆ ਵਾ ਉਹ ਇਹੋ ਲਊਗਾ ਬਹਾਨੇ। ਇੱਥੇ ਜਿਹੜੇ ਲੋਕ ਆ ਜਿਹੜੇ ਆ ਕੰਮ 'ਤੇ ਜਦੋਂ ਜਾਣਾ ਵਾ, ਜਿੱਥੇ ਕੰਮ ਫੈਕਟਰੀ ਕਰਦੇ ਆ, ਕੋਈ ਦਫ਼ਤਰ ਕਰਦਾ ਵਾ, ਜਾਂ ਕਿਸੇ ਨੇ ਉਂਝ ਆਪਣਾ ਕੋਈ ਪ੍ਰਾਈਵੇਟ ਜਿਹੜਾ ਸਟੋਰ ਖੋਲ੍ਹਿਆ ਵਾ, ਦੁਕਾਨ ਖੋਲ੍ਹੀ ਆ ਉੱਥੇ ਕਿਸੇ ਦੀ, ਉਹਨਾਂ ਨੇ ਜਿਹੜੇ ਆ ਜਿਹੜਾ ਵੀ ਕੋਈ ਗਾਹਕ ਆਉਂਦਾ ਵਾ ਉਹਦੇ ਨਾਲ ਬਹਾਨੇਬਾਜ਼ੀ ਨਹੀਂ ਕਰਦੇ ਬਹੁਤੀ। ਉਹਦੇ ਜਿਹੜੀ ਆ ਇਹਨਾਂ ਦਾ ਇਹ ਆ ਵੀ ਇਹਨਾਂ ਨੇ ਉੱਥੇ ਕੋਈ ਬਹਾਨੇਬਾਜ਼ੀ ਨਹੀਂ ਜ਼ਿਆਦਾ ਚੱਲਦੀ ਵੀ ਟਾਈਮ ਸਿਰ ਅੱਪੜਨਾ ਵਾ, ਨਾ ਆਉਣ ਦੇ ਬਹਾਨੇ ਨਹੀਂ ਵੀ ਅੱਜ ਮੈਨੂੰ ਆਹ ਹੋ ਗਿਆ, ਇਸ ਕੰਮ ਤੋਂ ਲੇਟ ਆਏ। ਜੇ ਕਿਸੇ ਨੂੰ ਘਰ ਟਾਈਮ ਦਿੱਤਾ ਵਾ, ਕਿਸੇ ਦੇ ਪ੍ਰਾਹੁਣੇ ਸੱਦਿਆ ਤੁਹਾਨੂੰ ਤਾਂ ਵੀ ਕੰਮ 'ਤੇ ਆਉਣਾ, ਜਿਹਦਾ ਟਾਈਮ ਵਿਆਹ ਸ਼ਾਦੀਆਂ 'ਤੇ ਦਿੱਤਾ ਵਾ ਕਿਸੇ ਨੇ ਉਹ ਵੀ। ਅਸੀਂ ਇੱਥੇ ਵੇਖਦੇ ਹਾਂ ਸਾਡੇ ਲੋਕ ਟਾਈਮ ਲਿਖ ਦੇਣਗੇ ਜੀ ਸਾਢੇ ਛੇ ਵਜੇ ਉੱਥੇ ਪਾਰਟੀ ਆ ਜੀ ਸ਼ਾਮ ਨੂੰ ਰਿਸੈਪਸ਼ਨ ਦੀ ਆ, ਉੱਥੇ ਉਹ ਜਿਹੜੇ ਲੋਕ ਆ ਗੋਰੇ ਉਹ ਤਾਂ ਛੇ ਛੇ ਵਜੇ ਸਵਾ ਕੁ ਛੇ ਵਜੇ ਉੱਥੇ ਪਹੁੰਚੇ ਹੋਣਗੇ ਅਤੇ ਜਾ ਕੇ, ਅਤੇ ਸਾਡਿਆਂ ਲੋਕਾਂ ਨੇ ਅੱਠ ਵਜੇ ਤੀਕ ਆਉਣਾ ਹੁੰਦਾ, ਸਾਢੇ ਅੱਠ ਕਈ ਨੌ ਵਜੇ ਤੀਕ ਵੀ ਆਉਂਦੇ ਆ, ਆਉਣ ਡਏ ਹੁੰਦੇ ਆ। ਜੇ Punjab ਵਿੱਚ ਤਾਂ ਖੈਰ ਉਹ ਤੋਂ ਵੀ ਲੇਟ ਆ, ਇੱਥੇ ਤਾਂ ਦਿਨ ਦਾ ਟਾਈਮ ਹੁੰਦੇ ਆ, ਇੱਥੇ ਦੋ ਦੋ ਵਜੇ ਤੀਕ ਵੀ ਮੈਂ ਆਉਂਦੇ ਵੇਖੇ ਜਦੋਂ ਕਦੇ ਇੱਥੇ ਆਈਦਾ ਵਿਆਹਾਂ 'ਤੇ। ਅਤੇ ਉਹਨਾਂ ਨੇ ਅਤੇ ਇਹ ਚੀਜ਼ਾਂ ਦਾ ਜਿਹੜਾ ਵਾ ਇਹ ਖਾਸ ਜਿਹੜਾ ਚੀਜ਼ਾਂ ਦਾ ਫਰਕ ਆ ਵੀ ਸਾਡੇ ਕੋਲ ਬਹਾਨੇ ਜਿਹੜੇ ਆ ਇਹਨਾਂ ਦੇਸ਼ਾਂ ਦੇ ਵਾਸਤੇ ਬਹੁਤ ਹੁੰਦੇ। ਇਹਨਾਂ ਨੇ ਉਦੋਂ ਹੀ ਟਾਈਮ 'ਤੇ ਦਿੱਤਾ ਵਾ, ਦੁਕਾਨ ਖੋਲ੍ਹਣੀ ਆ, ਜੇ ਕਿਸੇ ਦਾ ਸਟੋਰ ਆ ਉੱਤੇ ਲਿਖਿਆ ਵਾ ਇੰਨੇ ਵਜੇ ਖੁੱਲ੍ਹੂਗਾ ਤਾਂ ਉਨੇ ਵਜੇ ਖੁੱਲ੍ਹੂਗਾ, ਇੰਨੇ ਵਜੇ ਬੰਦ ਹੋ ਜਾਣਾ ਉਨੇ ਵਜੇ ਵਜੇ ਬੰਦ ਹੋ ਜਾਣਾ ਵਾ, ਫਿਰ ਨਹੀਂ ਉਹਨਾਂ ਨੇ ਖੁੱਲ੍ਹਾਉਣਾ। ਇਹ ਚੀਜ਼ਾਂ ਜੇ ਆਪਣੀ ਭਾਵੇਂ ਉਹਨਾਂ ਦੇ ਕੋਲ ਜਿਹੜੀਆਂ ਵਾ ਚੀਜ਼ਾਂ ਵਾ, ਕੋਈ ਆਉਣ ਜਾਣ ਦਾ ਸਾਧਨ ਜੋ ਵੀ ਆ ਵਰਤਣਾ ਵਾ, ਜਿੱਥੇ ਆਉਣਾ, ਇਹ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਸੀਂ ਕਿਸ ਤਰ੍ਹਾਂ ਉੱਥੇ ਟਾਈਮ ਸਿਰ ਜਿਹੜਾ ਪਹੁੰਚਣਾ। ਹੁਣ ਸਾਡੇ ਦੇਸ਼ 'ਚ ਭਾਰਤ ਸੂਬੇ ਜਿੱਥੇ ਵੀ ਗੱਲ ਕਰਦੇ ਵਸਨੀਕ ਆ, ਸਾਡੇ ਤਾਂ ਇਹ ਸੁਭਾਅ ਦੇ ਵਿੱਚ ਹੀ ਆ, ਜਿਵੇਂ ਆ ਵੀ ਅਸੀਂ ਕਿਸੇ ਦਾ ਜਿਹੜਾ ਸ ਜਿਹੜਾ ਕੰਮ ਦਾ ਟਾਈਮ ਦਿੱਤਾ ਵਾ, ਭਾਵੇਂ ਉਹ ਦਫ਼ਤਰੀ ਆ ਜਾਂ ਦੂਜਾ ਵਾ, ਉਹਨੂੰ ਫੇਰੇ ਤੇ ਮਰਾਉਣੇ ਹੀ ਮਰਾਉਣੇ ਦੋ ਚਾਰ, ਉਹਦਾ ਕੋਈ ਸਮੇਂ ਸਿਰ ਜਿਹੜਾ ਉਹ ਕੰਮ ਨਹੀਂ ਕਰਨਾ। ਜਿਹੜੇ ਸਾਡੇ ਜਿਵੇਂ ਵਿੱਚ ਸੁਭਾਅ ਵਿੱਚ ਉਹ ਚੀਜ਼ਾਂ ਵਾ, ਜੇ ਕਿਸੇ ਦੇ ਘਰ ਜਾਣਾ ਵਾ ਟਾਈਮ ਦਿੱਤਾ ਤਾਂ ਉਹ ਵੀ ਲੇਟ ਜਾਣਾ ਵਾ।
ਇਹਦੇ ਵਿੱਚ ਇਹ ਵੀ ਜ਼ਿਆਦਾ ਨਹੀਂ ਵੀ ਫਲਾਣਾ ਬੜੇ ਪੜ੍ਹੇ ਲਿਖੇ ਆ ਜੀ, ਕਾਲਜ ਵਿੱਚ ਪੜ੍ਹੇ ਆ, ਜਾਂ ਕੋਈ ਦੂਜਾ ਅਨਪੜ੍ਹ ਆ ਜਾਂ ਘੱਟ ਪੜ੍ਹੇ ਲਿਖੇ ਆ ਲਿਖੇ ਆ, ਇਹ ਵੀ ਕੋਈ ਜ਼ਿਆਦਾ ਫਰਕ ਨਹੀਂ ਗਾ। ਇਹ ਹਰ ਇੱਕ ਦੀ ਸੋਚ 'ਤੇ ਜਿਹੜਾ ਫਰਕ ਆ। ਸਾਡੇ ਲੋਕਾਂ ਦੇ ਜਿਹੜੇ ਸਮੇਂ ਸਿਰ ਨਾ ਆਉਣ ਦੇ ਜਿਹੜੇ ਬਹਾਨੇ ਆ, ਕਈ ਬੜੇ ਅਜੀਬੋ ਗਰੀਬ ਜਿਹੇ ਹੁੰਦੇ ਆ। ਜਿਵੇਂ ਕਿ ਅੱਜ ਗਰਮੀ ਬਹੁਤ ਸੀ, ਇਸ ਕਰਕੇ ਕੰਮ 'ਤੇ ਨਹੀਂ ਗਏ, ਕੰਮ 'ਤੇ ਦਫ਼ਤਰ ਵਿੱਚ ਕੰਮ ਨਹੀਂ ਕਰ ਸਕੇ। ਹਾਂਜੀ, ਅੱਜ ਸਰਦੀ ਬਹੁਤ ਸੀ ਤਾਂ ਨਹੀਂ ਪਹੁੰਚਿਆ ਗਿਆ, ਅੱਜ ਧੁੰਦ ਬੜੀ ਸੀ ਅਤੇ ਉਹਦੇ ਕਰਕੇ ਅੱਜ ਮੀਂਹ ਪੈਣ ਡਿਆ ਸੀ, ਉਹਦੇ ਕਰਕੇ ਨਹੀਂ ਜਾ ਸਕੇ। ਅੱਜ ਹੜਤਾਲ ਹੋ ਗਈ, ਉਹ ਭਾਵੇਂ ਸ਼ਹਿਰ ਦੇ ਕਿਸੇ ਹਿੱਸੇ 'ਚ ਹੋਵੇ, ਉਹਨਾਂ ਬਹਾਨਾ ਬਣਾ ਦੇਣਾ ਤੁਹਾਨੂੰ ਨਾ ਕਰਨ ਦਾ ਵੀ ਤਾਂ ਕਰਕੇ ਕੰਮ ਨਹੀਂ ਹੋਇਆ ਜੀ, ਅੱਜ ਫਲਾਣਾ ਨਹੀਂ ਆਇਆ, ਅੱਜ ਆਹ ਹੋ ਗਿਆ, ਅੱਜ ਪ੍ਰਾਹੁਣੇ ਆ ਗਏ ਆ ਗਏ ਆ ਤਾਂ ਨਹੀਂ ਆ ਸਕੇ, ਅੱਜ ਪ੍ਰਾਹੁਣੇ ਦੱਸ ਕੇ ਨਹੀਂ ਆਏ, ਉਂਝ ਆ ਗਏ, ਅੱਜ ਆ ਗਏ ਆ, ਅੱਜ ਸਾਡਾ ਜਵਾਈ ਆ ਗਿਆ, ਅੱਜ ਸਾਡਾ ਫੁੱਫੜ ਆ ਗਿਆ ਸੀ, ਫਿਰ ਉਹਦੇ ਕੋਲ ਘਰ ਰਹਿਣਾ ਪਿਆ ਵਾ, ਅੱਜ ਪ੍ਰਾਹੁਣਿਆਂ ਨੂੰ ਉਡੀਕਦੇ ਰਹੇ, ਪ੍ਰਾਹੁਣੇ ਆਏ ਨਾ। ਹਾਂਜੀ, ਅੱਜ ਪ੍ਰਾਹੁਣਿਆਂ ਬਿ ਬਿਨਾਂ ਦੱਸ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਵਾ, ਕਦੀ ਤਾਂ ਉਹ ਦੱਸੇ ਆ ਜਾਂਦੇ ਪ੍ਰਾਹੁਣੇ ਆ ਗਏ, ਕਦੀ ਉਹ ਆਏ ਨਾ ਤਾਂ ਉਹ ਬਹਾਨਾ। ਅੱਜ ਮੈਂ ਬਿਮਾਰ ਹੋ ਗਿਆ, ਦਵਾਈ ਲੈਣ ਚਲੇ ਗਏ, ਅੱਜ ਮੇਰੇ ਕੋਲ ਸਵਾਰੀ ਨਹੀਂ ਸੀ, ਅੱਜ ਕਿਸੇ ਦਾ ਭੋਗ ਸੀ ਜੀ, ਅਚਾਨਚੱਕ ਉਹਦਾ ਸੱਦਾ ਆ ਗਿਆ, ਪਤਾ ਲੱਗਾ ਉੱਥੇ ਚਲੇ ਗਏ ਚਲੇ ਗਏ। ਜੇਕਰ ਕਿਸੇ ਕੰਮ ਕਰਨ ਵਾਲੇ ਨੂੰ ਜੇ ਤੁਸੀਂ ਪਹਿਲੋਂ ਪੈਸੇ ਦੇ ਦਿੱਤੇ ਵੀ ਆਹ ਲੈ ਪੈਸੇ ਪਹਿਲੋਂ ਦੇ ਦਿੱਤੇ ਆ, ਉਹ ਤਾਂ ਵੀ ਤੁਹਾਡਾ ਕੰਮ ਨਹੀਂ ਹੋਣਾ, ਕੋਈ ਨਹੀਂ ਇਹ ਤਾਂ ਪੈਸੇ ਆਏ ਹੀ ਹੁਣ, ਹੁਣ ਦੂਜਿਆਂ ਦਾ ਕੰਮ ਕਰੋ, ਉਹਨੇ ਫੇਰੇ ਮਰਾਈ ਜਾਣੇ ਆ, ਬਹਾਨੇ ਬਣਾਈ ਜਾਣੇ ਆ। ਜੇ ਨਹੀਂ ਦਿੱਤੇ ਤਾਂ ਚੱਲ ਤੈਨੂੰ ਕੰਮ 'ਤੇ ਹੋਣ 'ਤੇ ਜੀ ਤੀਫ ਦੇ ਦਊਂਗਾ, ਫਿਰ ਉਹ ਜਾਣਾ ਤੁਸੀਂ ਕਿਹੜੇ ਪੈਸੇ ਦੇ ਕੇ ਗਏ ਸੀ, ਤੁਹਾਡਾ ਕੰਮ ਕਰਦੇ ਮੈਨੂੰ ਐਡੀ ਤਾਂ ਨਹੀਂ ਹੋਇਆ ਜੀ, ਤੁਸੀਂ ਪੈਸੇ ਤਾਂ ਦਿੱਤੇ ਨਹੀਂ ਤਾਂ ਵਾ। ਬਹੁਤ ਸਾਲ ਨਾ ਪਹਿਲਾਂ ਦੀ ਗੱਲ ਆ, ਸਾਡੇ ਇੱਕ ਰਿਸ਼ਤੇਦਾਰ ਸੀ ਅਤੇ ਉਹਨਾਂ ਦੇ ਇਹ ਇੱਕ ਹੈਗਾ ਸੀ ਕੋਈ ਸਿਆਸੀ ਪਾਰਟੀ ਦਾ ਬੰਦਾ ਸੀ ਅਤੇ ਉਹਦਾ ਜਿਹੜਾ ਲੜਕਾ ਸੀ ਉਹ ਉਹਨਾਂ ਦਾ ਦੋਸਤ ਸੀ। ਉਹ ਜਿੱਥੇ ਦਫ਼ਤਰ ਵਿੱਚ ਕੰਮ ਕਰਦਾ ਸੀ ਅਤੇ ਉੱਥੇ ਉੱਥੇ ਅਸੀਂ ਜਾਣਾ ਕਈ ਵਾਰਾਂ ਅਤੇ ਉਹਨੇ ਅੱਵਲ ਤਾਂ ਉੱਥੇ ਹੋਣਾ ਹੀ ਨਾ, ਜੇ ਉਹਨੇ ਹੋਣਾ ਤਾਂ ਜਦੋਂ ਜਾਣਾ ਹੋਣਾ ਚਲੋ ਚੱਲੀਏ, ਚਲੋ ਆਪਾਂ ਬਾਹਰ ਜਾਂਦੇ, ਬਹਾਨਾ ਬਣਾ ਦੇਣਾ ਉਸੇ ਵੇਲੇ, ਆਹ ਜੀ ਮੇਰੇ ਮੇਰੇ ਪ੍ਰਾਹੁਣੇ ਆ ਗਏ, ਮੈਂ ਚੱਲਿਆ, ਆਹ ਤੁਸੀਂ ਦੂਜਾ ਮੇਰਾ ਕੰਮ ਸਾਂਭ ਲਿਓ। ਅਤੇ ਮੈਂ ਉਹਦੇ ਨਾਲ ਸੋਚਣਾ ਵੀ ਇਹਨਾਂ ਦਾ ਤਾਂ ਰਾਜ ਆ, ਇਹਨਾਂ ਨੂੰ ਸਗੋਂ ਚਾਹੀਦਾ ਵੀ ਆਪ ਕੰਮ 'ਤੇ ਹਾਜ਼ਰ ਰਹੇ, ਵੀ ਜਿਹੜੇ ਲੋਕ ਆਉਂਦੇ ਆ ਉਹ ਤੰਗ ਨਾ ਹੋਣ, ਉਹਨਾਂ ਨੂੰ ਫੇਰਾ ਨਾ ਪਵੇ, ਪਰ ਉਹ ਚਾਹੀਦਾ ਵਾ। ਪਰ ਇਹ ਇਹਨਾਂ ਨੂੰ ਕੋਈ ਇਸ ਚੀਜ਼ ਦੀ ਜਿਹੜੀ ਆ ਕੋਈ ਕੋਈ ਪਰਵਾਹ ਨਹੀਂ। ਉਸ ਉਸ ਚੀਜ਼ ਦਾ ਫਾਇਦਾ ਸੀ ਵੀ ਸਾਡੀ ਤਾਂ ਸਰਕਾਰ ਆ, ਸਾਨੂੰ ਸਾਨੂੰ ਕਿਹਨੇ ਕੋਈ ਰੋਕਣਾ ਟੋਕਣਾ, ਦਫ਼ਤਰ ਵਾਲੇ ਵੀ ਕੋਈ ਕੁਛ ਨਹੀਂ ਆਂਦੇ, ਕਿਉਂਕਿ ਉੱਥੇ ਜਿਹੜਾ ਹੈਗਾ ਵੀ ਅੱਜ ਫਲਾਣੇ ਅਫ ਫਲਾਣੇ ਅਫਸਰ ਦਾ ਮੁੰਡਾ ਜੀ, ਫਲਾਣੇ ਸਿਆਸੀ ਦਾ ਬੰਦਾ ਵਾ, ਫਲਾਣੀ ਪਾਰਟੀ ਦਾ ਜੀ ਇਹ ਹੈਗਾ ਬੰਦਾ, ਬਸ ਚਲੋ ਇਸ ਕਰਕੇ ਨਹੀਂ। ਪਰ ਇੱਥੇ ਜਿਹੜੇ ਗੋਰਿਆਂ ਦੇ ਦੇਸ਼ ਆ, ਇਹਨਾਂ ਵਿੱਚ ਇਸ ਤਰ੍ਹਾਂ ਦਾ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਚੱਲਦੀ ਵੀ ਇਹ ਫਲਾਣੀ ਸਿਆਸੀ ਪਾਰਟੀ ਦਾ ਜਾਂ ਇਹ ਫਲਾਣਾ। ਈਵਨ ਜੇ ਜਿਹੜੀ ਤੁਸੀਂ ਕੰਮ ਕਰਦੇ ਜੇ ਫੈਕਟਰੀ ਉਹਦਾ ਮੈਨੇਜਰ ਵੀ ਹੋਵੇ ਭਾਵੇਂ ਜੇ ਜੇ ਤੂੰ ਉਹਦਾ ਰਿਸ਼ਤੇਦਾਰ, ਪਰ ਉਹਨੇ ਜਿਹੜੀ ਜੋਬ ਮਿਲੀ ਆ ਉਹਨੇ ਪੂਰਾ ਕੰਮ ਉਹਨੇ ਹੀ ਕਰਨਾ ਵਾ, ਉਹਦੇ 'ਚ ਇਹ ਨਹੀਂ ਹੋ ਸਕਦਾ। ਜਿੱਥੇ ਮੈਂ ਕੰਮ ਕਰਦਾ ਸੀ ਨਾ, ਉੱਥੇ ਇਹ ਸਾਡੇ ਨਾਲ ਹੀ ਉੱਥੇ ਇਹ ਰਿਹਾ ਸੀ ਕੈਨੇਡਾ ਦਾ ਪ੍ਰਧਾਨ ਮੰਤਰੀ ਸੀਗਾ ਅਤੇ ਉਹਦੇ ਦੂਰੋਂ ਨੇੜਿਓਂ ਰਿਸ਼ਤੇਦਾਰ ਸੀ ਦੋ ਕੰਮ ਕਰਦੇ, ਉਹਦੇ ਘਰ ਵੀ ਜਾਂਦੇ ਆਉਂਦੇ ਸੀ ਇੱਕ ਦੂਜੇ ਦੇ ਹੈਂ। ਪਰ ਉਹਨਾਂ ਨੂੰ ਕੰਮ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਛੋਟ ਨਹੀਂ ਹੈਗੀ ਵੀ ਉਹ ਕੋਈ ਇਹ ਬਹਾਨਾ ਮਾਰ ਕੇ ਛੇਤੀ ਚਲੇ ਗਏ ਜਾਂ ਕੋਈ ਉਹਨਾਂ ਨੂੰ ਕੋਈ ਕੋਈ ਖਾਸ ਜੋਬ ਦੇਣਗੇ। ਜਿੱਥੇ ਪੋਸਟਿੰਗ 'ਤੇ ਜੋਬ ਲੱਗੀ ਆ, ਜਿਹੜੀ ਮਿਲਣੀ ਆ ਉਹਨਾਂ ਦੀ ਹਿਸਾਬ ਨਾਲ ਸੀਨੀਓਰਟੀ ਦੇ ਨਾਲ ਉਹ ਹੀ ਮਿਲਣੀ ਆ ਉਹਨਾਂ ਨੂੰ, ਅਤੇ ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ। ਮੈਂ ਜੇ ਸੋਚਣਾ ਵੀ ਜੇ ਸਾਡਾ ਦੇਸ਼ ਹੋਵੇ ਅਤੇ ਉਹ ਫੈਕਟਰੀ ਵਾਲੇ ਪਿੱਛੇ ਪਿੱਛੇ ਅਤੇ ਜਿਹੜੇ ਹੋਰ ਲੋਕ ਆ ਉਹ ਵੀ ਬਥੇਰੇ ਇਹਨਾਂ ਦੇ ਅੱਗੜ ਪਿੱਛੜ ਤੁਰੇ ਫਿਰਨ, ਇਹਨਾਂ ਨੂੰ ਫਿਰ ਚਾਹ ਪਿਆਉਂਦੇ, ਕੋਈ ਇੱਧਰ ਆ ਜਾ ਜੀ, ਇੱਧਰ ਆ ਜਾ। ਪਰ ਉੱਥੇ ਜਿਹੜੇ ਆ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਸੀ ਹੈਗਾ ਵੀ ਇਹਨਾਂ ਦੇ ਇਹਨਾਂ ਲੋਕਾਂ 'ਚ। ਇਹਨਾਂ ਦੇਸ਼ਾਂ ਦੀ ਜਿਹੜੀ ਤਰੱਕੀ ਦਾ ਵਾ ਇਹ ਵੀ ਇੱਕ ਕਾਰਨ ਆ, ਕਿਉਂਕਿ ਇੱਥੇ ਕਿਸੇ ਦਾ ਇਹ ਨਹੀਂ ਹੁੰਦਾ ਵੀ ਆਹ ਫਲਾਣਾ ਇਹਦਾ ਮੈਨੇਜਰ ਆ, ਇਹਦਾ ਉਹ ਵਾਕਫ ਇਹਨੂੰ ਜੀ, ਇਹਨੂੰ ਘੱਟ ਇਹਨੂੰ ਦੇ ਦੇਊਗਾ, ਸੌਖੀ ਜੋਬ ਦੇ ਦੇ ਜਾਂ ਇਹਨੂੰ ਨਹੀਂ ਦੇਣੀ, ਜਾਂ ਕੋਈ ਕਿਸੇ ਦਾ ਸਿਆਸੀ ਪਾਰਟੀ ਵਿੱਚ ਆ, ਉਹਨੂੰ ਜਿਹੜਾ ਜਿਹੜੀ ਜੋਬ ਆ, ਜਿਹੜਾ ਕੰਮ ਆ, ਉਹਨੂੰ ਉਹਨੂੰ ਫਿਰ ਉਹ ਕਰਨਾ ਹੀ ਪੈਣਾ ਵਾ। ਅਤੇ ਇਹ ਨਹੀਂ ਅਤੇ ਸਾਡੇ ਵਾਂਗੂ ਨਹੀਂ ਗਾ ਵੀ ਉਹ ਸਾਰੇ ਜਾਣੇ ਉਹਦੀ ਚਮਚਾਗਿਰੀ ਕਰਨ ਲੱਗ ਪੈਣਗੇ, ਜੀ ਫਲਾਣੇ ਥਾਂ ਆਇਆ ਵਾ ਜਾਂ ਇਹਦੀ ਆਹ ਗੱਲ ਆ। ਜਿਸ ਤਰ੍ਹਾਂ ਦੀ ਜਿਹੜੀ ਆ ਜਿਹੜਾ ਵਾ ਜਿਹੜਾ ਭਾਰਤ ਦੇਸ਼ ਆ, ਜਿਸ ਤਰ੍ਹਾਂ ਦੀ ਇਹਦੀ ਧਰਤੀ ਆ ਅਤੇ ਜਿਸ ਤਰ੍ਹਾਂ ਦੇ ਇੱਥੋਂ ਦੇ ਮੌਸਮ ਆ ਐਡੇ ਸੋਹਣੇ ਹੈਂ, ਅਤੇ ਜੇ ਇੱਥੇ ਕਦੇ ਲੋਕ ਇਹ ਬਹਾਨੇਬਾਜ਼ੀ ਨਾ ਕਰਨ, ਬਹਾਨੇ ਨਾ ਬਣਾਉਣ ਕੰਮਾਂ 'ਤੇ, ਅਤੇ ਜਿਸ ਤਰ੍ਹਾਂ ਬਾਹਰ ਜਾਣ ਕੇ ਕੰਮ ਕਰਦੇ ਜੋ ਕਿ ਕੰਮ ਕਰਨ, ਤਾਂ ਕਿਸੇ ਨੂੰ ਇੱਥੇ ਬਾਹਰ ਆਉਣ ਦੀ ਧੱਕੇ ਖਾਣ ਦੀ ਲੋੜ ਹੀ ਨਾ ਪਵੇ, ਉਹ ਦੇਸ਼ ਵਿੱਚ ਹੀ ਸਭ ਕੁਝ ਹੋ ਸਕਦਾ ਵਾ। ਦੇਖੋ, ਜਿੱਥੇ ਰੋਜ਼ ਸਿਰ ਨਾ ਆਉਣਾ, ਜਿਹੜੇ ਆ ਇਸ ਤਰ੍ਹਾਂ ਜਿਹੜੇ ਲੋਕ ਆਪਣੇ ਆ, ਜਿੱਥੇ ਇਸ ਸਮੇਂ ਸਿਰ ਨਹੀਂ ਆਉਂਦੇ ਜਾਂ ਬਹਾਨੇ ਬਾਜੀ ਬਣਾਉਂਦੇ ਆ, ਗਾਹਕਾਂ ਨੂੰ ਦਿੱਤੇ ਟਾਈਮਾਂ ਸਿਰ ਇੱਥੇ ਉਹ ਨਹੀਂ ਇਹਨਾਂ ਨੇ ਫਿਰ ਫੇਰੇ ਮਰਾਉਣੇ ਹੁੰਦੇ ਆ। ਇਹਨਾਂ ਦਾ ਇਹ ਹੁੰਦਾ ਵੀ ਸਾਡੀ ਮੈਨੂੰ ਲੱਗਦਾ ਜਿਹੜੀ ਮੇਨ ਪ੍ਰੋਬਲਮ ਇਹੋ ਆ ਵੀ ਇੱਕ ਦੂਜੇ ਨੂੰ ਫੇਰੇ ਮਰਾ ਲਓ ਦੋ ਚਾਰ ਇਹਨੂੰ, ਜਿਹੜਾ ਵਾ ਕੰਮ ਭਾਵੇਂ ਸੌਖਾ ਹੀ ਹੋ ਜਾਵੇ, ਜਾਪੇ ਵੀ ਇਹ ਬੜਾ ਔਖਾ ਕੰਮ ਸੀ ਤਾਂ ਨਹੀਂ ਇਹ ਤਰ੍ਹਾਂ ਹੋ ਸਕਿਆ, ਠੀਕ ਆ। ਪਰ ਉਹੀ ਲੋਕ ਜਿਹੜੇ ਆ ਜਦੋਂ ਇੱਥੇ ਫਿਰ ਵਿਦੇਸ਼ਾਂ 'ਚ ਆ ਜਾਂਦੇ ਆ ਅਤੇ ਇੱਥੇ ਆਣ ਕੇ ਕਿਵੇਂ ਆਪਣਾ ਜਿਹੜਾ ਕਾਰਡ ਪੰਚ ਕਰਨਾ ਹੁੰਦਾ, ਜੇ ਕਿਤੇ ਫੈਕਟਰੀ 'ਚ ਜਾ ਕੇ ਹਾਜ਼ਰੀ ਲਵਾਉਣੀ ਆ, ਐਂ ਉੱਥੇ ਟਾਈਮ ਸਿਰ ਆਉਂਦੇ ਆ। ਉੱਥੇ ਕੋਈ ਇਹ ਨਹੀਂ ਵੀ ਵੇਖਦੇ ਵੀ ਅੱਜ ਅੱਜ ਜੀ ਸਨੋ ਸੀ, ਅਸੀਂ ਸਨੋ 'ਚ ਵੀ ਜਾਂਦੇ ਰਹੇ, ਇੰਨੀ ਸਨੋ ਪੈਂਦੀ ਸੀ, ਤਾਂ ਕਈ ਵਾਰ ਆਖਣਾ ਸਟੋਰਮ ਆਉਣਾ ਜੀ ਅੱਜ, ਪਰ ਫਿਰ ਵੀ ਲੋਕ ਜਾਂਦੇ ਸੀ, ਉੱਥੇ ਜਾਈਦਾ ਸੀ। ਹੈਂ, ਮੀਂਹ ਹੋਵੇ, ਹਨੇਰੀ ਹੋਵੇ, ਠੰਡ ਆ, ਗਰਮੀ ਆ, ਆਦਿ ਆ, ਕੋਈ ਪਰਵਾਹ ਨਹੀਂ ਕਰਦੇ, ਸਾਰੇ ਪਹੁੰਚਦੇ ਆ, ਕਿਉਂਕਿ ਸਮੇਂ ਸਿਰ ਪਹੁੰਚਣਾ ਉਹਨੂੰ ਪਤਾ ਵਾ। ਉਹਨਾਂ ਨੂੰ ਪਤਾ ਵੀ ਇੱਥੇ Punjab ਵਾਂਗੂ ਜਿਹੜਾ ਬਹਾਨੇਬਾਜ਼ੀ ਨਹੀਂ ਹੋਣੀ। ਜੇ ਨਾ ਕੰਮ 'ਤੇ ਆਇਆ ਆਇਆ ਤਾਂ ਅਗਲੇ ਆਖਣਾ ਚੰਗਾ ਜਾ ਫਿਰ ਤੂੰ ਕੋਈ ਹੋਰ ਹੋਰ ਕੰਮ ਲੱਭ ਲਾ, ਤਾਂ ਅਗਲਿਆਂ ਨੂੰ ਵਾਰਨਿੰਗ ਮਿਲ ਜਾਣੀ ਆ ਜੇ ਬਾਹਰ ਨਾ ਕੱਢਣਗੇ। ਤਾਂ ਇੱਥੇ ਸਾਡੇ ਉੱਤੇ ਗਿਣਤੀ ਹੁੰਦੀ ਸੀ, ਜੇ ਕੋਈ ਬੰਦਾ ਤਿੰਨ ਮਿੰਟ ਲੇਟ ਹੁੰਦਾ ਵਾ ਤਾਂ ਉਹਦਾ ਇੱਕ ਉਹਦਾ ਚੌਥਾ ਹਿੱਸਾ ਪੁਆਇੰਟ, ਜਿਹੜੇ ਉਹਨਾਂ ਪੁਆਇੰਟ ਰੱਖੇ ਸੀ ਵੀ ਇੰਨੇ ਪੁਆਇੰਟ ਜੇ ਤੁਸੀਂ ਕਹੀਂ 'ਚ ਤੁਹਾਡੀ ਗੈਰ ਹਾਜ਼ਰੀਆਂ ਹੋ ਗਈਆਂ, ਜਿਵੇਂ ਚਾਰ, ਪੰਜ ਜਾਂ ਛੇ ਪੁਆਇੰਟ, ਤਾਂ ਤੁਹਾਨੂੰ ਉਸ ਵੇਲੇ ਛੁੱਟੀ ਬਾਹਰ ਤੁਹਾਨੂੰ ਕੱਢ ਦੇਣਾ। ਅਤੇ ਜੇ ਇਹ ਅਤੇ ਰੋਜ਼ ਦਾ ਜਿਹੜੇ ਜੇ ਕੋਈ ਫਿਰ ਤਿੰਨ ਮਿੰਟ ਆਣ ਕੇ ਵੀ ਲੇਟ ਹੁੰਦਾ ਸੀ ਤਾਂ ਉਹਦਾ ਜਿਹੜਾ ਕੁਆਟਰ ਪੁਆਇੰਟ ਜਿਹੜਾ ਉਹ ਕੱਟਿਆ ਜਾਂਦਾ ਸੀ, ਅਤੇ ਇਸ ਤਰ੍ਹਾਂ ਉਹ ਬਣ ਜਾਂਦਾ ਸੀ। ਉਹਨੂੰ ਫਿਰ ਸੱਦ ਲੈਂਦੇ ਦਫ਼ਤਰ 'ਚ ਵੀ ਆ ਜਾ, ਤੇਰੇ ਇੰਨੇ ਕੁ ਹੋ ਗਏ, ਹੁਣ ਤੂੰ ਤੂੰ ਫਿਰ ਬਾਹਰ ਜਾਣ ਦੀ ਫਿਰ ਤਿਆਰੀ ਕਰ, ਇਹ ਕਰ। ਇਸ ਤਰ੍ਹਾਂ ਦਾ ਇੱਥੇ ਨਹੀਂ ਗਾ, ਤਾਂ ਕਰਕੇ ਜਿਹੜੇ ਆ ਇੱਥੇ ਲੋਕ ਜਿਹੜੇ ਆਪਣੇ ਟਾਈਮ ਸਿਰ ਜਿਹੜੇ ਆ ਉਹ ਜਿਹੜੇ ਆ ਉਹ ਜਾਂਦੇ ਆ।
ਸਾਡੇ ਨਾ ਜਿਹੜਾ ਪ੍ਰਾਇਮਰੀ ਸਕੂਲ ਸੀਗਾ ਸਾਡੇ ਸਮੇਂ, ਕਿਉਂਕਿ ਇਹ ਬਹੁਤ ਪੁਰਾਣੀ ਗੱਲ ਆ ਅਤੇ ਇਹ ਉਦੋਂ ਦੀ ਫਿਰ ਅਤੇ ਸੱਤਰ ਕੁ ਦੇ ਵਾਲੇ 'ਚ ਉਹਦੇ ਆ ਸਠਾਹਠ ਅਠਾਹਠ ਉਣਹੱਤਰ ਸਾਲ ਦੀ ਗੱਲ ਆ, ਸੱਤਰ ਦੀ। ਅਤੇ ਉਹਦੇ ਉੱਥੇ ਪ੍ਰਾਇਮਰੀ ਸਕੂਲ ਦੇ ਜਿਹੜੇ ਆ ਬਰਾਂਡਾ ਵਾ ਅਤੇ ਉਹਦੇ ਉਹਦੇ ਮੱਥੇ ਦੇ ਉੱਤੇ ਇੱਕ ਉਹਨਾਂ ਲਿਖੇ ਹੁੰਦੇ ਸੀ ਕੁਝ ਜਿਹੜੇ ਚੀਜ਼ਾਂ ਵਾ ਚੰਗੀਆਂ ਚੰਗੀਆਂ ਲਿਖੀਆਂ ਹੁੰਦੀਆਂ ਸੀ, ਜਿਹੜੇ ਵੀ ਨਿਆਣੇ ਪੜ੍ਹ ਸਕਣ, ਉਹ ਤੋਂ ਜਾ ਸਕੇ। ਉਹਨਾਂ ਦੇ ਵਿੱਚ ਹੀ ਇੱਕ ਸੀਗਾ ਉਹਨਾਂ ਦਾ ਫਿਰ ਪੰਡਿਤ ਜਵਾਹਰ ਲਾਲ ਜੀ ਦਾ ਜਿਹਦਾ ਲਿਖੀਆਂ ਹੋਈਆਂ ਸੀਗਾ, ਉਹਨਾਂ ਦੇ ਨਾਂ 'ਤੇ ਥੱਲੇ ਪਾਇਆ ਸੀ ਵੀ ਉਹ ਉਹਨਾਂ ਦੇ ਜਿਹੜੇ ਆ ਵਿਚਾਰ ਆ ਜਿਹੜੇ ਆ ਉਹਨਾਂ ਨੂੰ ਜਿਹੜੇ ਆ ਕਰਦੇ ਆ ਉਹ ਤੋਂ। ਅਤੇ ਉਹ ਜਿਹੜੀ ਚੀਜ਼ ਲਿਖੀ ਸੀ ਉਹ ਇਸ ਤਰ੍ਹਾਂ ਸੀ: ਮੈਂ ਕੰਮ ਚਾਹੁੰਦਾ ਹਾਂ, ਕੰਮ ਨਾ ਕਰਨ ਦੇ ਬਹਾਨੇ ਨਹੀਂ। ਸੋ ਕਾਸ਼ ਅਸੀਂ ਵੀ ਕਿਸੇ ਨੂੰ ਜਿਹੜੇ ਦਿੱਤੇ ਜਿਹੜਾ ਸਮਾਂ ਵਾ ਜਾਂ ਪਹੁੰਚਣ ਦਾ ਸਮਾਂ, ਕਿਸੇ ਦੇ ਘਰ ਪਹੁੰਚਣਾ, ਕਿਸੇ ਵਿਆਹ 'ਚ ਕਿਸੇ 'ਚ ਪਹੁੰਚਣਾ, ਜਾਂ ਕੋਈ ਜਿਸ ਕੰਮ ਦਿਨ ਦੇ ਕੇ ਗਿਆ ਵਾ ਤੁਹਾਡੇ ਕਾਰੋਬਾਰ ਵਿੱਚ, ਤੁਹਾਡੀ ਦੁਕਾਨ 'ਤੇ ਜਾਂ ਕਿਸੇ 'ਤੇ, ਉਹਦੇ ਅਸੀਂ ਬਹਾਨੇ ਨਾ ਬਣਾਈਏ, ਸਗੋਂ ਉਹ ਕੰਮ ਜਿਹੜਾ ਉਹ ਪੂਰਾ ਕਰਨ ਵਾਲੀ ਜਿਹੜਾ ਆਪਣਾ ਸੁਭਾਅ ਬਣਾਈਏ, ਵਾਲੀ ਕੰਮ ਇਹਦਾ ਪੂਰਾ ਕਰੀਏ, ਨਾ ਕਿ ਬਹਾਨੇ ਜਿਹੜੇ ਆ ਬਣਾਈਏ। ਅਤੇ ਤਾਂ ਕਿ ਸਾਡੇ ਜਿਹੜੇ ਆਉਣ ਵਾਲੇ ਬੱਚੇ ਆ ਤੁਹਾਡੇ ਕੋਲ ਵੇਖਦੇ ਆ ਵੀ ਸਾਡੇ ਵੱਡੇ ਕੀ ਕਰਦੇ ਆ, ਕਿਉਂਕਿ ਬੱਚਿਆਂ ਨੇ ਉਹੀ ਕੰਮ ਤੁਹਾਡਿਆਂ ਨੇ ਕਰਨਾ ਵਾ ਜੋ ਉਹਨਾਂ ਨੇ ਮਿਸਾਲ ਦੇਣੀ ਆ, ਜੋ ਉਹਨਾਂ ਦੇ ਵੱਡੇ ਕਰਦੇ। ਜੇ ਉਹ ਝੂਠ ਬੋਲਣ ਡਏ, ਹੇਰਾ ਫੇਰੀਆਂ ਕਰਨ ਡਏ ਆ, ਜੇ ਵੀ ਜਾ ਜਾ ਕੇ ਆਖਿਆ ਵੀ ਵੀ ਮੈਂ ਤਾਂ ਘਰ ਹੈ ਨਹੀਂ ਗਾ, ਇਹੋ ਜਿਹੇ ਵਿਚਾਰ ਗੱਲਾਂ ਕਰਦੇ, ਤਾਂ ਅਗਾਂਹ ਉਹਨਾਂ ਕੋਲ ਵੀ ਉਹੋ ਜਿਹੀ ਆਸ ਹੀ ਰੱਖੋਗੇ ਤੁਸੀਂ, ਅਗਾਂਹ ਉਹਨਾਂ ਨੇ ਵੀ ਵੱਡੇ ਹੋ ਕੇ ਉਹੋ ਜਿਹਾ ਹੀ ਕੁਛ ਕਰਨਾ ਵਾ। ਇਸ ਕਰਕੇ ਉਹ ਆਪਣੇ ਨੂੰ ਸਗੋਂ ਇਹ ਦੱਸ ਸਕਣ ਵੀ ਸਾਡੇ ਜਿਹੜੇ ਵੱਡੇ ਸੀ, ਸਾਡਾ ਜਿਹੜਾ ਕੋਈ ਜਿਹੜੇ ਰਿਸ਼ਤੇਦਾਰ ਸੀ, ਮਾਂ ਪਿਓ ਜੋ ਵੀ ਸਾਡਾ ਸੀ, ਜਿਹੜੇ ਕੰਮ ਕਰਦੇ ਸੀ ਵੀ ਉਹ ਪੂਰੇ ਸਮੇਂ 'ਤੇ ਜਾਂਦੇ ਸੀ ਅਤੇ ਆਪਣਾ ਜਿਹੜਾ ਜਿਹੜਾ ਕੰਮ ਹੈ, ਜੇ ਕੋਈ ਦੁਕਾਨ ਸੀ, ਕਿਸੇ ਦਾ ਕੋਈ ਕਾਰੋਬਾਰ ਸੀ, ਉਹ ਜੇ ਕਿਸੇ ਨੂੰ ਟਾਈਮ ਦਿੱਤਾ ਵਾ ਉਹਦੇ 'ਤੇ ਪੂਰੇ ਟਾਈਮ ਦੇ ਉੱਤੇ ਜਿਹੜਾ ਉਹਨੂੰ ਟਾਈਮ ਦਿੰਦੇ ਸੀ, ਉਹਦੇ ਉੱਤੇ ਉਹ ਉਹਦਾ ਉਹਦਾ ਕੰਮ ਜਿਹੜਾ ਉਹ ਪੂਰਾ ਕਰਦੇ ਸੀ, ਤਾਂ ਕਿ ਇਹ ਜਿਹੜੀਆਂ ਆਦਤਾਂ ਵਾ ਉਹਨਾਂ ਵਿੱਚ ਵੀ ਅਗਾਂਹ ਜਾ ਸਕਣ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।